ਦੋਸਤੋ, ਮੈਂ ਜਤਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ PUNJAB JK NEWS। ਗੱਲ ਕਰਾਂਗੇ ਭੋਏ ਹਲਕਾ ਦੀ, ਜਿੱਥੇ ਪੰਤਾਂ ਦੀ ਕੋਠੀ ਪਿੰਡ ਹੈਗਾ। ਇੱਕ ਘਰ ਨੂੰ ਲੈ ਕੇ ਜਿਹੜਾ ਆ ਡਿਸਪਿਊਟ ਚੱਲ ਰਿਹਾ, ਜਿਸ ਦੇ ਕਾਰਨ ਜਿਹੜਾ ਆ ਅ, ਮਾਮਲਾ ਜਿਹੜਾ ਥਾਣੇ ਵੀ ਪਹੁੰਚਿਆ ਹੈਗਾ। ਦੱਸਿਆ ਜਾ ਰਿਹਾ ਕਿ ਉੱਥੋਂ ਦੇ ਸਾਬਕਾ ਸਰਪੰਚ ਜਿਹੜੇ ਜਨਕ ਰਾਜ ਸਨ, ਉਹਨਾਂ ਵੱਲੋਂ ਕੁਛ ਅ, ਜਗ੍ਹਾ ਨੂੰ ਜਿਹੜਾ ਹੈ ਸੱਤ ਲੱਖ ਦੇ ਵਿੱਚ ਖਰੀਦਦਾਰੀ ਕੀਤੀ ਗਈ ਸੀ ਤੇ ਜਿਸ ਦੇ ਵਿੱਚ ਹੁਣ ਜਿਹੜਾ ਕੁਛ ਅੜਚਨਾਂ ਜਿਹੜੀਆਂ ਪੈਦਾ ਹੋ ਰਹੀਆਂ ਹਨ। ਅ, ਸੱਤ ਮਰਲੇ ਜਗ੍ਹਾ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਇੱਕ ਦੁਕਾਨ ਵੀ ਹੈਗੀ ਹੈ। ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆ ਕੋਈ ਹੋਰ ਜਿਹੜਾ ਅ, ਘਰ ਦੇ ਵਿੱਚ ਜਿਹੜਾ ਆ ਮਾਮਲਾ ਜਿਹੜਾ ਆ ਕਿਸੇ ਜਗ੍ਹਾ ਦੇ ਵਿੱਚ ਭਾਈਵਾਲੀ ਦੀ ਗੱਲਬਾਤ ਚੱਲ ਰਹੀ ਹੈ। ਮਾਮਲਾ ਜਿਹੜਾ ਥਾਣੇ ਤੱਕ ਪਹੁੰਚਿਆ ਹੈਗਾ। ਗੱਲਬਾਤ ਜਿਹੜੀ ਹੈ ਉਹਨਾਂ ਦੇ ਪਰਿਵਾਰਾਂ ਨਾਲ, ਜਨਕ ਰਾਜ ਜਿਹੜੇ ਸਾਬਕਾ ਸਰਪੰਚ ਸਨ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਤੇ ਦੂਸਰੀ ਪਾਰਟੀ ਜਿਸ ਵੱਲੋਂ ਜਿਹੜਾ ਪੈਸੇ ਦੀ ਜਿਹੜਾ ਲੈਣ ਦੇਣ ਜਿਹੜਾ ਆਪਣੇ ਹੱਥੀਂ ਕਰਵਾਇਆ ਗਿਆ ਹੈ, ਉਸ ਦੇ ਨਾਲ ਜੋ ਗੱਲਬਾਤ ਹੋਈ ਹੈ ਤੇ ਥਾਣੇ ਦੇ ਵਿੱਚ ਜਿਹੜੀ ਹੈ ਮੌਕੇ ਦੇ ਐਸਐਚਓ ਸਨ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ, ਆਪਣੇ ਚੈਨਲ ਤੋਂ ਸੁਣਾ ਰਹੇ ਹਾਂ। ਆਖਿਰ ਕੀ ਹੈਗਾ ਪੂਰਾ ਮਾਮਲਾ ਤੇ ਕੀ ਜਿਹੜੀ ਗੱਲਬਾਤ ਚੱਲ ਰਹੀ ਹੈਗੀ ਹੈ ਇਸ ਘਰ ਨੂੰ ਲੈ ਕੇ, ਜਿਹੜੀ ਘਰ ਦਾ ਜਿਹੜਾ ਇਹਨਾਂ ਵੱਲੋਂ ਖਰੀਦਦਾਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹ ਘਰ ਖਰੀਦਿਆ ਗਿਆ ਸੀ ਤੇ ਹੁਣ ਜਿਹੜੀ ਹੈ ਘਰ ਦੇ ਵਿੱਚ ਜਿਹੜੀਆਂ ਅੜਚਨਾਂ ਪੈਦਾ ਹੋ ਰਹੀਆਂ ਹਨ, ਆਖਿਰ ਕੀ ਕਾਰਨ ਹੈਗਾ, ਉਹ ਸੁਣਾ ਰਹੇ ਹਾਂ ਆਪਣੇ ਚੈਨਲ ਤੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Sir, ਕੀ ਨਾਮ ਆ ਆਪਣਾ ਔਰ ਕਿੱਥੋਂ ਦੇ ਰਹਿਣ ਵਾਲੇ?
ਸਰ, ਮੈਂ ਜਨਕ ਰਾਜ, ਪੰਤਾਂ ਦੀ ਕੋਠੀ ਦਾ ਰਹਿਣ ਵਾਲਾ ਹਾਂ।
ਕੀ ਗੱਲਬਾਤ ਹੋਈ ਹੈ ਜਿਹੜਾ ਤੁਹਾਡੇ ਨਾਲ ਤੁਸੀਂ ਕਹਿ ਰਹੇ ਹੋ ਧੱਕਾ ਹੋਇਆ, ਕੀ ਗੱਲਬਾਤ ਹੋਈ ਹੈ?
ਸਰ, ਮੈਂ ਅੱਜ ਤੋਂ ਚਾਰ ਸਾਲ ਪਹਿਲਾਂ ਫਰਵਰੀ ਦੋ ਹਜ਼ਾਰ ਬਾਈ ਵਿੱਚ ਸਾਡੇ ਗੁਆਂਢੀ ਇੱਕ ਸਾਡੇ ਪਿੰਡ ਦਾ ਬੰਦਾ ਸੀਗਾ, ਉਹਨੇ ਆਪਣਾ ਮੁੰਡਾ ਬਾਹਰ ਭੇਜਣਾ ਸੀਗਾ, ਉਹਨੂੰ ਪੈਸਿਆਂ ਦੀ ਲੋੜ ਸੀਗਾ ਤੇ ਪੈਸਿਆਂ ਦੀ ਲੋੜ ਸੀਗਾ ਤੇ ਉਹਨੇ ਆਪਣਾ ਪਲਾਟ ਮੈਨੂੰ ਸੱਤ ਲੱਖ ਰੁਪਏ 'ਚ ਵੇਚਿਆ। ਮੈਂ ਤਹਿਸੀਲੇ ਜਾ ਕੇ ਉਸ ਬੰਦੇ ਨੇ ਆਪਣੇ ਨਾਂ ਤੇ ਸਟਾਂਪ ਲਿਆ, ਨੋਟਰੀ ਟੈਸਟ ਕਰਾਇਆ, ਸੱਤ ਲੱਖ ਰੁਪਏ ਨਕਦ ਵਸੂਲ ਪਾ ਲਿਆ, ਸਾਨੂੰ ਕਬਜ਼ਾ ਦੇ ਦਿੱਤਾ, ਸਾਨੂੰ ਆਪਣੇ ਲਿਖ ਕੇ ਤੇ- ਲਿਖ ਕੇ ਦੇ ਦਿੱਤਾ। ਤੇ ਉਹਦਾ ਇੱਕ ਸਾਂਢੂ ਜੋ ਕਿ ਖਾਨਪੁਰ ਦਾ ਐਮਸੀ, ਉਹਨੇ ਆਪਣੇ ਉਹਨੇ ਵਿੱਚ ਸੌਦਾ ਉਹਨੇ ਸੌਦਾ ਕਰਵਾਇਆ, ਉਹਦੀ ਹਾਜ਼ਰੀ 'ਚ ਪੈਸੇ ਦਿੱਤੇ, ਉਹਦੀ ਗਵਾਹੀ ਵੀ ਸੌ- ਪੈਸੇ ਦਿੱਤੇ। ਉਹ ਬੰਦੇ ਦੇ ਨਾਂ ਤੇ ਉੱਥੇ ਮੀਟਰ ਲੱਗਾ, ਉਹਦਾ ਹੀ ਬਿਜਲੀ ਦਾ ਕਨੈਕਸ਼ਨ ਲੱਗਾ, ਉਹਦੇ ਪਾਣੀ ਦਾ ਕਨੈਕਸ਼ਨ ਲੱਗਦਾ, ਉਹਦੇ ਆਪਣੇ ਕਮਰੇ ਸੀਗਾ। ਉਹ ਮੁੰਡੇ ਨੂੰ ਬਾਹਰ ਭੇਜ ਕੇ ਆਪ ਉੱਥੇ ਸੈਟਲ ਹੋ ਗਿਆ। ਹੁਣ ਚਾਰ ਸਾਲ ਬਾਅਦ ਉਹਦੇ ਦੋ ਭਰਾ ਤਰਸੇਮ ਕੁਮਾਰ ਉਰਫ ਭਾਨਾ ਤੇ ਪ੍ਰੇਮਪਾਲ ਉਰਫ ਬਿੱਟੂ, ਇਹ ਸਾਨੂੰ ਮੈਨੂੰ ਤੰਗ ਕਰਨ ਦੇ ਨੇ, ਜਦੋਂ ਕਿ ਉਹਦਾ ਆਪਣਾ ਹਿੱਸਾ ਸੀਗਾ, ਉਹ ਵੇਚ ਗਿਆ। ਇਹਨਾਂ ਦੇ ਵਿੱਚ ਕੋਈ ਰੱਜਾ ਫੱਤਾ ਨਹੀਂਗਾ, ਇਹਨਾਂ ਦੇ ਵਿੱਚ ਕੋਈ ਰੱਜਾ ਫੱਤਾ ਨਹੀਂਗਾ।
ਇਹ ਇਹ ਮਤਲਬ ਜਿਸ ਤਰ੍ਹਾਂ ਫਰੈਂਡਲੀ ਮੈਚ ਖੇਲਦੇ ਆ, ਇਦਾਂ ਖੇਲ ਕੇ ਤੇ ਮੇਰੇ ਕੋਲੋਂ ਪੈਸੇ ਏਟਣ ਦੀ ਫਰਾਕ ਵਿੱਚ ਆ ਵੀ ਸਾਨੂੰ ਵੀ ਪੈਸੇ ਦੇ, ਜਦੋਂ ਕਿ ਇਹਨਾਂ ਦਾ ਉਹਨਾਂ ਉਹ- ਇਹਨਾਂ ਦਾ ਵੱਖਰਾ ਹਿੱਸਾ ਸੀ, ਉਹਨਾਂ ਦਾ ਵੱਖਰਾ ਹਿੱਸਾ ਸੀ, ਉਹ ਆਪਣਾ ਹਿੱਸਾ ਸੀ, ਉਹ ਵੇਚ ਗਿਆ।
ਔਰ ਇਹ ਤੋਂ ਪੁਲਿਸ ਕੰਪਲੇਂਟ ਕੀਤੀ ਗਈ ਹੈ?
ਸਰ, ਮੇਰਾ ਪੁਲਿਸ ਪੁਲਿਸ ਕੰਪਲੇਂਟ ਕੀਤੀ ਹੈ, ਮੈਂ ਐਸਐਸਪੀ ਨੂੰ ਮਿਲਿਆ, ਉਹਨਾਂ ਨੂੰ ਵੀ ਕੰਪਲੇਂਟ ਕੀਤੀ ਹੈ। ਤੇ ਹੁਣ ਮੈਨੂੰ ਇਹ ਡਰ ਆ ਵੀ ਉਹਨਾਂ ਦੀ ਪਚਾਨਵੇਂ ਸਾਲ ਦੀ ਮਾਤਾ, ਉਹਨੂੰ ਆਪ ਹੀ ਸੱਟ ਪੇਟ ਲਾ ਕੇ ਤੇ ਮੇਰੇ ਗਲ ਨਾ ਪਾਇਆ ਜਾਵੇ।
ਉਹਨਾਂ ਵੱਲੋਂ ਧਮਕੀ ਲਾਈ ਜਾ ਰਹੀ ਹੈ?
ਉਹਨਾਂ ਨੂੰ ਧਮਕੀ ਲਾਈ ਜਾ ਰਹੀ ਆ। ਅੱਜ ਵੀ ਮੈਨੂੰ ਧਮਕੀ ਦੇ ਕੇ ਗਏ ਆ ਕਿ ਅਸੀਂ ਆਪਣੀ ਮਾਂ ਦੇ ਸੱਟ ਲਾ ਕੇ ਤੇ ਅਸੀਂ ਵੀ ਤੁਹਾਡੇ ਕੋਲ ਪੈਸੇ ਲੈਣੇ ਆ, ਤੁਹਾਨੂੰ ਫਸਾ ਦੇਣਾ।
ਕੀ ਮੰਗ ਕਰਦੇ ਹੋ?
ਸਰ, ਮੇਰੇ ਪੈਸੇ ਲੱਗੇ ਦਾ ਚਾਰ ਸਾਲ ਹੋ ਗਏ ਆ, ਮੈਨੂੰ ਇਨਸਾਫ ਦਵਾਇਆ ਜਾਵੇ। ਮੈਂ ਪੂਰੇ ਤਰੀਕੇ ਨਾਲ ਜਿਸ ਤਰ੍ਹਾਂ ਜਗ੍ਹਾ ਵਿਕਦੀ ਆ, ਉਸ ਤਰੀਕੇ ਨਾਲ ਜਗ੍ਹਾ ਲਈ ਆ, ਤਹਿਸੀਲੇ ਜਾ ਕੇ ਪੈਸੇ ਦਿੱਤੇ ਆ।
ਔਰ ਸਬੂਤ ਹੈ ਕਿ ਪੈਸੇ ਦਿੱਤੇ ਤੁਸੀਂ?
ਹਾਂ ਸਰ, ਮੈਂ ਆਹ ਬੰਦੇ ਨੇ ਲਿਖ ਕੇ ਦਿੱਤਾ ਵੀ ਮੈਂ ਪੈਸੇ ਵਸੂਲ ਪਾਏ ਆ। ਇਹ ਬੰਦੇ ਮੇਰੇ ਨਾਲ ਦੋ ਗਵਾਹ ਆ, ਇਹਨਾਂ ਦੇ ਹਾਜ਼ਰੀ ਪੈਸੇ ਦਿੱਤੇ ਗਏ ਆ।
ਅਹ ਸਰ, ਕੀ ਨਾਮ ਹੈ ਆਪਣਾ, ਕਿੱਥੋਂ ਦੇ ਰਹਿਣ ਵਾਲੇ?
ਮੈਂ Balwinder Kumar, ex M C ward number ਦੋ, ਖਾਨਪੁਰ ਦਾ ਰਹਿਣ ਵਾਲਾ।
ਸਰ, ਕੀ ਮਸਲਾ ਹੈ ਜਿਹੜਾ?
ਇਹ ਮਸਲਾ ਜੀ ਸੰਨ ਵੀਹ ਹਜ਼ਾਰ ਬਾਈ ਦੇ ਵਿੱਚ ਅਹ, ਰਵਿੰਦਰ ਕੁਮਾਰ ਉਰਫ ਬੀਰੀ, ਜਿਹੜਾ ਕਿ ਰਿਸ਼ਤੇਦਾਰੀ 'ਚ ਮੇਰਾ ਸਾਂਢੂ ਵੀ ਲੱਗਦਾ, ਇਹ ਮੇਰੇ ਕੋਲ ਆਇਆ, ਆਪਣੇ ਰੋਣੇ ਰੋਣ ਲੱਗ ਪਿਆ ਵੀ ਮੈਨੂੰ ਮੇਰੇ ਮੁੰਡੇ ਨੇ ਬਾਹਰ ਜਾਣਾ ਤੇ ਉਹਦੇ ਵਾਸਤੇ ਮੈਨੂੰ ਪੈਸਿਆਂ ਦੀ ਲੋੜ ਹੈ। ਔਰ ਆਹੀ ਇਹਦੇ ਨਾਲ ਮੈਂ ਰਲ ਕੇ ਕੋਸ਼ਿਸ਼ ਕੀਤੀ, ਕਈਆਂ ਬੰਦਿਆਂ ਕੋਲ ਗਏ ਵੀ ਇਹਦੀ ਜਗ੍ਹਾ ਕਬਜ਼ੇ ਵਾਲੀ ਸੀ, ਉਹਦੇ ਤੇ ਕੋਈ ਪੈਸਾ ਦੇ ਕੇ ਨਹੀਂ ਸੀ ਰਾਜੀ। ਫਿਰ ਮੈਨੂੰ ਖਿਆਲ 'ਚ ਆਇਆ ਕਿ ਜੋ ਕੋਠੀ ਪੰਡਤਾਂ ਦਾ ਸਰਪੰਚ ਹੈ, ਉਹਦੇ ਉਹਦੇ ਮੈਂ ਤਰਲੇ ਮਿੰਨਤ ਕੀਤੇ ਤੇ ਉਹਦੇ ਕੋਲੋਂ ਮੈਂ ਇਹਨਾਂ ਨੂੰ ਪੈਸੇ ਦਵਾਏ ਸੱਤ ਲੱਖ ਰੁਪਇਆ। ਔਰ ਉਹ ਸੱਤ ਲੱਖ ਇੱਕ ਕਚਹਿਰੀ ਦੇ ਵਿੱਚ ਐਫੀਡੇਵਿਟ ਲਿਖ ਕੇ ਇਹਨੇ ਦਿੱਤਾ, ਜੋ ਮਨਜ਼ੂਰ ਸ਼ੁਦਾ ਔਰ ਪਿੱਛੇ ਗਵਾਹ ਜਿੰਨੇ ਵੀ ਹੈ। ਮੈਂ ਆਪਣੇ ਹੱਥੀਂ ਇਹਨਾਂ ਨੂੰ ਸੱਤ ਲੱਖ ਰੁਪਇਆ ਦਿੱਤਾ। ਹੁਣ ਸੱਤ ਲੱਖ ਰੁਪਇਆ ਇਹਨੇ ਲੈ ਕੇ ਆਪਣਾ ਮੁੰਡਾ ਬਾਹਰ ਭੇਜਤਾ। ਅੱਜ ਚਾਰ ਸਾਲ ਬਾਅਦ ਇਹਨੇ ਪੂਰੀ ਪਲੈਨਿੰਗ ਮੁਤਾਬਕ ਆਪਣੀ ਮਾਂ ਔਰ ਆਪਣੇ ਦੋ ਭਰਾ ਅੱਗੇ ਕਰਤੇ ਆ, ਔਰ ਜਿਸ ਦੇ ਕਰਕੇ ਮਾੜੀ ਨੀਅਤ ਨਾਲ ਵੀ ਇਹਦੇ ਕੋਲ ਕਬਜ਼ਾ ਸਾਨੂੰ ਹੋਰ ਪੈਸੇ ਮਿਲ ਜਾਣ। ਜਦ ਕਿ ਅਸੀਂ ਕਹਿੰਦੇ ਵੀ ਯਾਰ ਸੱਤ ਲੱਖ ਰੁਪਇਆ ਲਿਆ ਦਾ ਤੁਸੀਂ, ਜੋ ਬਣਦਾ ਮੈਨੂੰ ਤੁਸੀਂ ਮੇਰਾ ਦੇ ਦਿਓ ਤੁਸੀਂ ਸੱਤ ਲੱਖ ਰੁਪਇਆ। ਜਦ ਕਿ ਉਹ ਕਿਸੇ ਪੈਸੇ ਦੇਣ ਨੇ। ਹੁਣ ਉਹ ਇਹੋ ਹੀ ਇਹਨਾਂ ਨੂੰ ਅੱਜ ਆਈ ਥਾਣੇ ਵੀ ਗਏ ਸੀ, ਥਾਣੇ ਤੋਂ ਬਾਹਰ ਉਹਨਾਂ ਨੇ ਇਹੋ ਹੀ ਧਮਕੀ ਦਿੱਤੀ ਹੈ, ਸਾਡੀ ਮਾਂ ਬਜ਼ੁਰਗ ਆ, ਅਸੀਂ ਇਹਨੂੰ ਕੋਈ ਸੱਟ ਫੇਟ ਕਰਾ ਕੇ ਮਾਰ ਦੇਣਾ ਔਰ ਤੁਹਾਨੂੰ ਕਿਸੇ ਚੱਕਰ ਦੇ ਵਿੱਚ ਫਸਾ ਦੇਣਾ। ਮੈਂ ਯਾਰ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ, ਸਾਰਿਆਂ ਅੱਗੇ ਇਹੋ ਹੀ ਬੇਨਤੀ ਕਰਦਾ ਕਿ ਯਾਰ ਇਹ ਬੰਦੇ ਨੇ ਪੈਸੇ ਕਿ- ਦਿੱਤੇ ਦੇ ਆ, ਕਿਸੇ ਨਾਲ ਨੇਕੀ ਕੀਤੇ ਦੀ ਹੈ, ਪਰ ਇਸ ਤਰ੍ਹਾਂ ਇੰਨੀ ਬੇਕਦਰੀ ਵੀ ਇੰਨਾ ਕਰੂਰ ਕਰੂਰਤ ਹੋਣਾ ਕਰਕੇ ਵੀ ਕਿਸੇ ਕੋਲ ਪੈਸੇ ਲੈ ਕੇ ਮੁੜ ਕੇ ਮੁੱਕਰ ਜਾਣਾ ਔਰ ਦੂਜੇ ਬੰਦੇ ਆਪਣੇ ਭਰਾ ਅੱਗੇ ਕਰ ਦੇਣੇ। ਤੇ ਇਸ ਕਰਕੇ ਮੈਂ ਕਹਿੰਦਾ ਵੀ ਇਹਨੂੰ ਜਨਕ ਰਾਜ ਨੂੰ ਇਨਸਾਫ ਦਵਾਇਆ ਜਾਏ ਔਰ ਜਿਹੜੀ ਬਣਦੀ ਕਾਰਵਾਈ ਰਵਿੰਦਰ ਕੁਮਾਰ ਤੇ ਕੀਤੀ ਜਾਏ, ਜਿਹੜਾ ਚਾਰ ਸੌ ਵੀਹ ਨਾਲ ਆਪਣੀ ਜਗ੍ਹਾ ਵੇਚ ਕੇ ਹੁਣ ਆਪਣੇ ਭਰਾਵਾਂ ਨੂੰ ਅੱਗੇ ਕਰਦਾ ਪਿਆ ਔਰ ਆਪਣੀ ਬਜ਼ੁਰਗ ਮਾਂ ਨੂੰ ਅੱਗੇ ਕਰਦਾ ਪਿਆ। ਤੇ ਹਾਂਜੀ।
ਕੋਲ ਜਗ੍ਹਾ ਹੈਗੀ ਹੋਰ ਵੀ? ਉਹਨਾਂ ਕੋਲ ਜਗ੍ਹਾ ਹੈ?
ਉਹਨਾਂ ਕੋਲ ਹੋਰ ਕਾਫੀ ਜ਼ਮੀਨ ਸੀ ਜਿਹੜੀ ਉਹ ਵੇਚ ਕੇ ਤੇ ਆਪਣੇ ਆਪਣੀ ਜਗ੍ਹਾ ਤੇ ਸਾਰੇ ਹੀ ਭਰਾ ਨੇ ਆਪਣਾ ਆਪਣਾ ਹਿੱਸਾ ਲੈ ਕੇ ਵੱਖਰੇ ਵੱਖਰੇ ਮਕਾਨਾਂ ਦੇ ਵਿੱਚ ਰਹਿੰਦੇ ਪਏ ਆ।
ਕੀ ਪੰਡਤਾਂ ਤੋਂ ਮਾਮਲਾ ਆਇਆ ਹੋਣਾ ਤੁਹਾਡੇ ਧਿਆਨ ਦੇ ਵਿੱਚ, ਜਿਹੜਾ ਜ਼ਮੀਨੀ ਵਿਵਾਦ ਹੈਗਾ ਸੱਤ ਮਰਲੇ ਪਲਾਟ ਨੂੰ ਲੈ ਕੇ, ਘਰ ਨੂੰ ਲੈ ਕੇ, ਕੀ ਹੈਗਾ ਮਾਮਲਾ ਤੇ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ ਜੀ, ਉੱਥੇ ਜਨਕਰਾਜ ਪਾਰਟੀ ਨੇ ਇੱਕ ਇੱਕ ਧਿਰ ਕੋਲੋਂ ਉਹਨਾਂ ਨੇ ਮਕਾਨ ਖਰੀਦਿਆ ਹੋਇਆ, ਛੇ ਲੱਖ ਰੁਪਇਆ ਦੱਸਦਾ ਮੈਂ, ਛੇ ਲੱਖ 'ਚ ਖਰੀਦਿਆ ਹੋਇਆ, ਅਤੇ ਦੂਸਰੀ ਪਾਰਟੀ ਕਹਿੰਦੀ ਹੈ ਵੀ ਇਹ 'ਚ ਸਾਡਾ ਸਾਂਝਾ ਮੁਸ਼ਤਰਕਾ ਪਲਾਟ ਹੈਗਾ। ਬਾਕੀ ਪਰਿਵਾਰ ਵੀ ਇੱਕ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਮੈਂਬਰ ਨੇ ਵੇਚ ਦਿੱਤਾ ਹੋਇਆ ਮੈਨੂੰ। ਉਹ ਅੱਜ ਦੀ ਡੇਟ 'ਚ ਵੀ ਕਹਿੰਦਾ ਵੀ ਮੈਨੂੰ ਮੇਰੇ ਪੈਸੇ ਵਾਪਸ ਕਰ ਦੇਣ ਅਤੇ ਇਹ ਆਪਣਾ ਸ਼ੱਕ ਘਰ ਬਾਰ ਸਾਂਭ ਲੈਣ। ਅਤੇ ਜਿਹੜੀ ਦੂਜੀ ਪਾਰਟੀ ਉਹ ਕੋਰਟ 'ਚ ਮਾਨਯੋਗ ਅਦਾਲਤ ਵਿੱਚ ਗਈ ਆ ਅਤੇ ਅਦਾਲਤ ਵੱਲੋਂ ਉਹਨਾਂ ਨੂੰ ਸਟੇਅ ਮਿਲਿਆ ਹੋਇਆ, ਸਟੇਟਸ ਕੋ, ਕਿ ਦੋਵੇਂ ਪਾਰਟੀਆਂ ਉੱਥੇ ਕੋਈ ਕੰਮ ਨਹੀਂ ਕਰਨਗੀਆਂ। ਅਸੀਂ ਮਾਨਯੋਗ ਅਦਾਲਤ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਜਨਕਰਾਈ ਪਾਰਟੀ ਨੂੰ ਸਟੇਟਸ ਕੋ ਦੀ ਕਾਪੀ ਦੇ ਦਿੱਤੀ ਹੈ, ਉਹਨਾਂ ਨੂੰ ਰਿਸੀਵ ਕਰਾ ਲਿਆ ਅਤੇ ਦੋਵਾਂ ਧਿਰਾਂ ਨੂੰ ਹਦਾਇਤ ਕੀਤੀ ਹੈ ਵੀ ਮਾਨਯੋਗ ਅਦਾਲਤ ਦੇ ਹੁਕਮ ਦੀ ਪਾਲਣਾ ਕਰਨ। ਅਠਾਈ ਦਸ ਤਰੀਕ ਹੈਗੀ ਹੈ, ਮਾਨਯੋਗ ਅਦਾਲਤ ਵਿੱਚ ਆਪ ਆਪਣਾ ਪੱਖ ਪੇਸ਼ ਕਰਨ, ਅਤੇ ਦੋਵਾਂ ਨੂੰ ਸਮਝਾ ਕੇ ਪਿੰਡ ਭੇਜ ਦਿੱਤਾ ਹੈ। ਹਲੇ ਕੋਈ ਮੌਕੇ 'ਤੇ ਕੋਈ ਝਗੜਾ ਨਹੀਂ ਹੈਗਾ।
ਓਕੇ।